ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਜੋ ਫੌਜ ਦੇ ਜਵਾਨਾਂ ਵਾਲੇ ਗਲਤ ਸੋਚ ਰੱਖਦੇ ਨੇ ਬਾਈ, ਆਹ ਵੀਡੀਓ ਪੱਕਾ ਦੇਖਿਓ।
ਜਿੰਨੇ ਪਿੰਡ ਨੇ, ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਆਹ ਮੇਰੀ ਗੱਲ ਸੁਣ ਲਓ ਤੇ ਸਾਰੇ ਮੋਸਟਲੀ ਤੁਸੀਂ ਬੰਦੇ ਵੀ ਪਿੰਡਾਂ ਦੇ ਸਾਰੇ ਆਹ ਗੱਲ ਮੇਰੀ ਨੋਟ ਕਰ ਲਿਓ। ਪਿੱਛੇ ਜਿੰਨੇ ਮੁੰਡੇ ਐਕਸਰਸਾਈਜ਼ ਕਰਦੇ ਨੇ, ਇਹ ਮੁੰਡੇ ਪੂਰੇ ਫਿੱਟ ਹੋ ਗਏ। ਇਹ ਇੱਕ ਫੌਜ ਦੇ ਜਵਾਨ ਨੇ ਫਿੱਟ ਕੀਤੇ ਨੇ, ਜਿਹਦਾ ਮੇਰੇ ਨਾਲੋਂ ਵੀ ਕਿਤੇ ਜ਼ਿਆਦਾ ਡਿਸਿਪਲਿਨ ਦਾ ਲੈਵਲ ਉੱਪਰ ਆ, ਨੌਲੇਜ ਦਾ ਲੈਵਲ ਉੱਪਰ ਆ। ਉਹਨਾਂ ਨੇ 20 ਦਿਨ ਦੇ ਵਿੱਚ ਵਿੱਚ ਸਾਰੇ ਮੁੰਡੇ ਫਿੱਟ ਕਰਤੇ। ਪਰ ਗੱਲ ਇਹ ਆ ਵੀ ਇਹ ਸਾਡੇ ਜਵਾਨ ਆ ਜਿਹੜਾ, ਇਹ ਸਾਡਾ ਮੁੰਡਾ, ਇਹ ਫੌਜ ਤੇ ਛੁੱਟੀ ਤੋਂ ਆਇਆ ਹੋਇਆ ਸੀਗਾ। ਇਹਨਾਂ ਨੇ ਹੁਣ ਬਸ ਇੱਕ ਦੋ ਦਿਨ ਦੇ ਵਿੱਚ ਵਿੱਚ ਮੁੜ ਜਾਣਾ। ਪਰ ਇੱਕ ਚੀਜ਼ ਹੋਰ ਬਹੁਤ ਵਧੀਆ ਨਿਕਲ ਕੇ ਆਈ। ਸਾਡੇ ਪਿੰਡ ਦਾ ਹੀ ਇੱਕ ਮੁੰਡਾ ਜਿਹੜਾ ਫੌਜ ਚੋਂ ਰਿਟਾਇਰ ਹੋ ਕੇ ਆਇਆ, ਉਹ ਅੱਜ ਇੱਥੇ ਆ ਗਿਆ। ਉਹ ਕਹਿੰਦੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਮੈਂ ਚੱਕੂ। ਪਰ ਇਹ ਸਾਡਾ ਭਰਾ ਵੀ ਰਿਟਾਇਰ ਹੋ ਕੇ ਆਇਆ, ਪਰ ਇਹ ਹੁਣ ਕਿਤੇ ਇੱਕ ਛੋਟੀ ਮੋਟੀ ਬਾਈ ਜੌਬ ਕਰਦਾ, ਕਿਤੇ ਮੈਨੂੰ ਲੱਗਦਾ ਕੋਈ ਸਿਕਿਉਰਿਟੀ ਦੀ ਹੋਣੀ ਆ। ਮੈਂ ਚਾਹੁੰਦਾ ਵੀ ਜਿਹੜੇ ਫੌਜ ਦੇ ਜਵਾਨ ਆਪਣੇ ਰਿਟਾਇਰ ਹੋ ਕੇ ਪਿੰਡ ਦੇ ਵਿੱਚ ਆ ਜਾਂਦੇ ਨੇ, ਅਰਲੀ ਏਜ ਦੇ ਵਿੱਚ ਆ ਜਾਂਦੇ ਨੇ, ਪੂਰੇ ਫਿੱਟ ਹੁੰਦੇ ਨੇ, ਡਿਸਿਪਲਿਨ ਦਾ, ਨੌਲੇਜ ਦਾ ਲੈਵਲ ਇਹਨਾਂ ਦਾ ਕਿਤੇ ਵੱਧ ਹੁੰਦਾ। ਇਹਨਾਂ ਨੂੰ
ਬਾਈ ਸਲਾਮ ਹੈ ਪਿੰਕਾ ਜਰਗ ਦੀ ਸੋਚ ਨੂੰ, ਜੋ ਉਹ ਫੌਜ ਬਾਰੇ ਬਹੁਤ ਹੀ ਵਧੀਆ ਸੋਚ ਰੱਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।